ਅੱਜ ਸਨਾਤਨ ਕ੍ਰਾਂਤੀ ਦਲ ਪੰਜਾਬ ਦੀ ਮੀਟਿੰਗ ਗੁਰਦਾਸਪੁਰ ਵਿੱਚ ਹੋਈ ਜਿਸ ਵਿੱਚ ਵੀਨੂ ਮਨੋਤਰਾ ਜੀ ਐਡਵੋਕੇਟ ਦੀ ਰਹਿਣ ਨੂੰ ਮਾਇੇਟ ਨਿਯੁਕਤੀਆਂ ਗਈਆਂ ਜਿਸ ਤੋਂ ਜਨਵੀਨ ਪੱਲਾ ਜੀ ਨੂੰ ਪ੍ਰੈਜ਼ੀਡੈਂਟ ਬਣਾਇਆ ਗਿਆ ਔਰ ਵੀਨੂ ਮਨੋਤਰਾ ਜੀ ਫਾਈਨੈਂਸ ਸੈਕਟਰੀ ਬਣਾਏ ਗਏ ਸਿਟੀ ਦੇ ਰਮਨ ਸ਼ਰਮਾ ਜੀ ਸਾਹਿਬ ਐਗਜ਼ੀਕਟਿਵ ਮੈਂਬਰ ਨੂੰ ਸਾਰੇ ਬਣਾਏ ਗਏ ਉਦੇਦਾਰੀਆਂ ਦਿੱਤੀਆਂ ਗਈਆਂ ਔਰ ਇਹਨਾਂ ਦਾ ਕੰਮ ਇਹ ਹੈ ਕਿ ਇਹ ਸ਼ਹਿਰ ਦੇ ਵਿੱਚ ਜੋ ਵੀ ਧਾਰਮਿਕ ਗਤੀਵਿਧੀਆਂ ਕੋਈ ਵੀ ਸਨਾਤਨ ਦੇ ਪ੍ਰਤੀ ਸਨਾਤਨੀ ਦੇ ਕੰਮ ਹੋਣਗੇ ਇਹ ਅੱਗੇ ਵੱਧ ਚੜ ਕੇ ਕੰਮ ਕਰਨਗੇ ਸ਼ਹਿਰ ਦੀ ਭਲਾਈ ਵਾਸਤੇ ਕੰਮ ਕਰਨਗੇ ਸਾਡੇ ਗੁਰਦਆਸਰੂ ਵਿੱਚ ਕੋਈ ਅਸਮਾਜਿਕ ਗਤੀਵਿਧੀਆਂ ਹੋ ਰਹੀਆਂ ਨੇ ਜਿਸ ਨੂੰ ਆਪਾਂ ਰੋਕਣ ਦੇ ਲਈ ਡੀਸੀ ਨੂੰ ਐਸਐਸਪੀ ਸਾਹਿਬ ਨੂੰ ਸਾਰਿਆਂ ਨੂੰ ਮੈਮੋਰੰਡਮ ਦੇਵਾਂਗੇ ਅਤੇ ਕੋਸ਼ਿਸ਼ ਕਰਾਂਗੇ ਕਿ ਇਹਨਾਂ ਸਾਰਿਆਂ ਤੇ ਰੋਕ ਲਗਾਈ ਜਾਏ ਜਿਹੜੇ ਵੀ ਕੋਈ ਵੀ ਅਸਮਾਜਿਕ ਕੰਮਕੀਰ ਕੁਰਦਾਸੁਰ ਵਿੱਚ ਹੋ ਰਿਹਾ ਹੈ ਅੱਗੇ ਤੋਂ ਵੀ ਉਹਨਾਂ ਦੇ ਵੀ ਰੋਕ ਲਾਉਣ ਦੇ ਲਈ ਆਪਾਂ 24 ਘੰਟੇ ਹਾਜ਼ਰ ਰਵਾਂਗੇ ਅਸੀਂ ਲੀਗਲ ਕਾਰਵਾਈ ਵੀ ਕਰਾਂਗੇ ਜੇ ਸਾਡੀ ਨਾ ਕਿਤੇ ਸੁਣਵਾਈ ਹੋਈ ਆਪਾਂ ਉਸ ਨੂੰ ਹਾਈ ਕੋਰਟ ਦੇ ਵਿੱਚ ਚੈਲੰਜ ਕਰਕੇ ਉੱਥੋਂ ਆਪਾਂ ਡਾਇਰੈਕਸ਼ਨਾਂ ਲੈ ਕੇ ਕੰਮ ਕਰਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ